ਪਹਿਲਾਂ ਵੀ ਇਹ ਬੰਦ ਹੋਇਆ ਤੇ ਬੰਦ ਮੈਂ ਹੁਣ ਵੀ ਕਰਾ ਕੇ ਛੱਡੂੰਗਾ। ਇਹ ਤੇ ਪਹਿਲਾਂ ਵੀ ਕਿਡਨੀਆਂ ਵੇਚਦੇ ਰਹੇ ਲੋਕਾਂ ਦੀਆਂ ਕੱਢ ਕੱਢ, ਪਹਿਲਾਂ ਵੀ ਬੜਾ ਚਿਰ ਤਾਲਾ ਲੱਗਾ ਰਿਹਾ ਇੱਥੇ। ਸਾਡਾ ਭਰਾ ਮਰਿਆ, ਸਾਨੂੰ ਪਤਾ, ਤੁਹਾਨੂੰ ਪਤਾ, ਤੁਸੀਂ ਲੈ ਕੇ ਪੈਸੇ ਆਪਣੇ ਗਾਂਹ ਜਾਣੇ। ਸੋਰਸ ਦੇ ਚੱਕਰ 'ਚ ਬੰਦਾ ਮਾਰਤਾ ਤੁਸੀਂ। ਆਂਦਾ ਪੋਸਟਮਾਰਟਮ ਕਰਾ ਲਓ, ਉਹ ਚੋਂ ਉਹ ਚੋਂ ਕੀ ਨਿਕਲਦਾ ਬਾਅਦ 'ਚ ਕੋਰਟ 'ਚ ਚੱਲ ਚੱਲਾਂਗੇ। ਨਾ ਅਸੀਂ ਪੋਸਟਮਾਰਟਮ ਕਰਾਉਣਾ, ਅਸੀਂ ਇੱਥੇ ਰੱਖਣੀ ਬੋਡੀ, ਡੈਡ ਬੋਡੀ ਇਹਦਾ ਪੂਰੇ ਗਾੜੀ।
ਭੀੜ ਇੱਧਰੋਂ ਹੋਣ ਡਈ ਮੈਂ ਕਿਹਾ।
ਆਹੋ, ਜਿੱਧਰ ਪਾਈ ਉਧਰ ਹੋਈ ਨੀ, ਦੂਜੇ ਪਾਸੇ ਹੋਈ।
ਹਾਂ, ਫੇਰ ਉਹਨੇ ਇੱਥੇ ਲਾ ਕੇ ਬਿੱਲੀ ਜੀ, ਕਹਿੰਦਾ ਪਾਣੀ ਇੱਧਰ ਆ ਨਹੀਂ ਸਕਦਾ।
ਦਸ ਡੈਡ ਬੋਡੀਆਂ ਕਰਤੀਆਂ ਇਹਨਾਂ ਐਮਰਜੈਂਸੀ ਦੇ ਬਾਹਰੋਂ, ਦਸ ਡੈਡ ਬੋਡੀਆਂ ਸਤਾਰਾਂ ਦਿਨਾਂ ਦੇ ਵਿੱਚ। ਕਿਹਦਾ ਇਲਾਜ ਕਰਦੇ ਹੋਣਗੇ ਦੱਸੋ ਮੈਨੂੰ? ਇਹਨਾਂ ਤੇ ਬਣਾਇਆ ਡਰਾਮਾ ਇਹ ਮਾਫੀਆ, ਇਹ ਇਦਾਂ ਨਹੀਂ ਚੱਲਣ ਦੇਣਾ ਹੁਣ। ਇਹ ਜਿੰਨਾ ਚਿਰ ਦੁਨੀਆ ਜਾਗਰੂਕ ਨਾ ਹੋਊ, ਇਹ ਮਾਫੀਆ ਇਦਾਂ ਇਹਨਾਂ ਦਾ ਚੱਲਦਾ ਰਹਿਣਾ। ਮੈਂ ਸਾਰਿਆਂ ਅਗਾੜੀ ਬੇਨਤੀ ਕਰਦਾ, ਜਦੋਂ ਹਸਪੀਟਲ ਲੈ ਕੇ ਆਉਂਦੇ ਇਹਨਾਂ ਕੋਲ ਟੈਸਟ ਰਿਪੋਰਟਾਂ ਸਾਰਾ ਕੁਝ ਪੁੱਛਿਆ ਕਰੋ।
ਇਹ ਮੇਰੇ ਕੋ ਖੋਈ ਜਾਂਦਾ, ਖੋਈ ਜਾਂ ਅੰਦਰ ਜਾ ਕੇ ਇਹਨਾਂ ਨੇ ਮੈਨੂੰ ਆਪਰੇਟ ਕੀਤਾ, ਉਹਨਾਂ ਨੇ ਆਪਰੇਟ ਹੀ ਗਲਤ ਕਰ ਦਿੱਤਾ।
ਇਹ ਆਪਣਾ ਪੁੱਤ ਮਾਰੇ, ਆਪਣਾ ਭਰਾ ਮਾਰੇ, ਮੈਂ ਦੇਣਾ ਵੀਹ ਲੱਖ,
ਵੀਹ ਲੱਖ ਸਾਨੂੰ ਸਹੀ ਸਲਾਮਤ ਬੰਦਾ ਚਾਹੀਦਾ ਹੁਣ ਤੋਂ ਵੀਹ ਲੱਖ।
ਮੈਂ ਦੇਣਾ ਵੀਹ ਲੱਖ। ਇਹ ਤਿੰਨ ਲੱਖ ਨਾਲ ਕੰਪਰੋਮਾਈਜ਼ ਕਰ ਰਿਹਾ।
ਅੰਦਰ ਇਹ ਜਿਨ੍ਹਾਂ ਨੇ ਆਪਰੇਟ ਕੀਤਾ ਨਾ, ਪੇਟ ਦੇ ਸਰਜਨ ਹੈਗੇ ਆ, ਉਹਨਾਂ ਨੇ ਉਹਨਾਂ ਨੇ ਖੁਦ ਵੀ ਕਿਹਾ ਕਿ ਉਹ ਜਿਹੜੀ ਡਰੇਨ ਪੈਪ ਪਾਉਣ ਨਾਲ ਇਹ ਪੈਪ ਫਟੀ ਆ ਤੇ ਉਹਦੇ ਕਰਕੇ ਸਾਨੂੰ ਐਮਰਜੈਂਸੀ ਆਪਰੇਟ ਕਰਨਾ ਪੈਣਾ।
ਇਹ ਈਐਸਆਈ ਤੋਂ ਲੁੱਟਣ ਦੇ ਲੋਕਾਂ ਨੂੰ ਵੀ ਕਾਰਡ ਤੇ ਆਇਆ ਬੰਦਾ ਲੰਮੇ ਪਾਓ, ਇੰਸ਼ੋਰੈਂਸ ਹੈਗੀ ਆ, ਸੋਲਾਂ ਸੋਲਾਂ ਦਿਨ ਚੜਾਓ ਟ੍ਰੀਟਮੈਂਟ ਤੇ ਬਾਅਦ ਚ ਚਲੋ ਕੱਢੋ ਬਾਹਰ, ਡੈਡ ਹੋ ਗਿਆ।
ਚੰਗਾ ਭਲਾ ਘਰੋਂ ਆਇਆ ਜੀ, ਐ ਬਿਲਕੁਲ ਸੈੱਟ ਸੀਗਾ, ਕਿਸੇ ਤਰ੍ਹਾਂ ਦੀ ਕੋਈ ਮੁਸ਼ਕਲ ਨਹੀਂ, ਤੁਰ ਕੇ ਆਉਂਦਾ ਸੀ, ਤੁਰ ਕੇ ਜਾਂਦਾ ਸੀ। ਇਹਨਾਂ ਦੀ ਵਜ੍ਹਾ ਕਰਕੇ ਕੋਈ ਗਲਤ ਇਹਨਾਂ ਨੇ ਪੈਪ ਪੂਪ ਲਾਈ ਜਾਂ ਅੱਗੇ ਕਿਤੇ ਵੱਜ ਗਈ ਕਿਸੇ ਅੰਗ ਤੇ, ਸਮਝ ਨਹੀਂ ਲੱਗੀ ਕੁਝ।
ਇਹ ਜਿਹੜਾ ਡਾਕਟਰ ਉੱਤੇ ਤਿੰਨ ਸੌ ਦੋ ਦਾ ਪਰਚਾ ਹੋਵੇ, ਹਸਪੀਟਲ ਵਾਲੇ ਤੇ ਹੋਵੇ, ਇਹਨਾਂ ਨੂੰ ਅਗਾੜੀ ਪਤਾ ਲੱਗ ਜਾਵੇ ਵੀ ਕਿਸੇ ਨਾਲ ਕਿੱਦਾਂ ਮਰੀਜ਼ ਮਾਰੀਦਾ।
ਡੇਲੀ ਤਿੰਨ ਤਿੰਨ ਚਾਰ ਚਾਰ ਵਾਰੀ ਫੋਨ ਕਰਦੇ ਰਹੇ ਆ। ਇਹ ਬੱਚਿਆਂ ਦਾ ਪੁੱਛਦਾ ਰਿਹਾ ਕਿਵੇਂ ਆ, ਵੱਡਾ ਕਿਵੇਂ, ਛੋਟਾ ਕਿਵੇਂ। ਤੇ ਜਦੋਂ ਆਪਰੇਟ ਤੇ ਲੈ ਕੇ ਵੀ ਗਏ, ਉਸ ਟਾਈਮ ਵੀ ਇਹ- ਇਹਦੇ ਨਾਲ ਗੱਲ ਹੋ ਰਹੀ।
ਮੇਰੇ ਨਾਲ ਗੱਲ ਕਰਦੇ ਪਏ।
ਫਿਰ ਇਹਨਾਂ ਬੰਦ ਵੀ ਨਹੀਂ ਕਰਨ ਦਿੱਤਾ, ਫਟਾਫਟ ਲੈ ਗਏ ਆਪਰੇਟ ਤੇ, ਤੇ ਫੋਨ ਬੰਦ ਚੱਲਦਾ ਹੀ ਰਿਹਾ।
ਫੋਨ ਵੀ ਬੰਦ ਫਿਰ ਮੈਂ ਹੀ ਕੀਤਾ। ਇਹਨਾਂ ਪਹਿਲਾਂ ਬਾਹਰੋਂ ਡਰੇਨ ਪਾਈਪ ਪਵਾਈ ਆ, ਉਹ ਇਹਨਾਂ ਕੋ ਗਲਤ ਪਵਾਈ ਏ।
ਅਸੀਂ ਨਾ ਤੁਹਾਨੂੰ ਇੱਥੇ ਮਤ ਦੇ ਰਹੇ ਆ, ਆਹੋ, ਭੀਖ ਦੇ ਰਹੇ ਤਿੰਨ ਲੱਖ। ਉਹ ਜਿਹੜਾ ਬੰਦਾ ਮਰਿਆ ਨਾ, ਕੈਮਰੇ ਸਕੂਲੀਆਂ ਦੇ ਬੱਚੇ ਪੜ੍ਹਦੇ ਆ, ਉੱਥੇ ਫੀਸ ਪੁੱਛ ਲੈਣ ਇੱਕ ਦਿਨ ਦੀ ਕਿੰਨਾ ਕਿੰਨਾ ਚਾਰਜਸ ਕਰਦਾ ਉਹ।
ਪੇਟ ਦੀ ਥੋੜੀ ਜਿਹੀ ਇਨਫੈਕਸ਼ਨ ਸੀ, ਇਹਨਾਂ ਡਰੇਨ ਇਹਨਾਂ ਕੋਲ ਸਿਸਟਮ ਨਹੀਂ ਹੈਗਾ ਡਰੇਨ ਪਾਉਣ ਲਈ। ਡਰੇਨ ਇਹਨਾਂ ਪਵਾਈ ਬਾਹਰੋਂ AMRITSAR ਆਈ ਵਾਲੇ ਕੋ। ਫਿਰ ਉਹਨੇ ਜਦੋਂ ਉਹਨੇ ਡਰੇਨ ਪਾਈ ਆ, ਦੂਸਰੀ ਵੱਖੀ ਨੂੰ ਟੱਚ ਕਰ ਗਈ ਲੈਟਰਨ ਵਾਲੀ ਥੈਲੀ ਨੂੰ, ਉਹ ਸਾਰੇ ਅੰਦਰ ਇਨਫੈਕਸ਼ਨ ਹੋ ਗਈ। ਇਨਫੈਕਸ਼ਨ ਹੋਣ ਦਾ ਕਰਕੇ ਇਹਨਾਂ ਨੇ ਸਾਨੂੰ ਕਿਹਾ ਸਤਾਰ੍ਹਵੇਂ ਦਿਨ ਵੀ ਐਮਰਜੈਂਸੀ ਆਪਰੇਸ਼ਨ ਕਰਨਾ ਪੈਣਾ।
ਖੁਦ ਹੀ ਦੱਸਿਆ ਇਹਨਾਂ ਨੇ ਵੀ ਇਹਦਾ ਐਮਰਜੈਂਸੀ ਆਪਰੇਟ ਕਰਨਾ ਪੈਣਾ, ਜਿਹੜੀ ਪਹਿਲਾਂ ਪਾਈਪ ਪਾਈ ਉਹ ਗਲਤ ਪੈ ਗਈ ਹੈ।
ਮੈਂ ਭਗਵੰਤ ਮਾਨ ਨੂੰ ਬੇਨਤੀ ਕਰਦਾ ਵਾਂ ਸਰਕਾਰ ਨੂੰ ਕਿ ਇਹਨਾਂ ਦੇ ਈਐਸਆਈ ਚੈੱਕ ਕਰਨ, ਕਿੰਨੀ ਕਿੰਨੀ ਲੁੱਟ ਆ ਮੁਲਾਜ਼ਮ ਖਲੋਤੇ ਨਾ, ਇਹਨਾਂ ਦਾ ਪਿਓ ਕਿਤੇ ਆਇਆ ਹੋਊਗਾ ਈਐਸਆਈ ਕਾਰਡ ਤੇ, ਇਹਨਾਂ ਨੂੰ ਵੈਂਟੀਲੇਟਰ ਤੇ ਕਿਸੇ ਦੇ ਪਿਓ ਭਰਾ ਨੂੰ ਲਾਇਆ ਹੋਊਗਾ। ਇਹਨਾਂ ਨੂੰ ਪੁੱਛਣ ਵੀ ਕਿੰਨੀ ਕਿੰਨੀ ਲੁੱਟ ਕਰਦੇ ਆ ਈਐਸਆਈ ਕਾਰਡ ਤੇ।
ਕੱਲਾ ਆਇਆ ਸੀ, ਗੱਡੀ ਤੇ ਖੁਦ ਆਇਆ ਸੀ ਤੇ ਸਾਰਾ ਕੁਝ ਚੱਲਦਾ ਫਿਰਦਾ ਸੀ। ਦੋ ਸੈਕਿੰਡ ਫਲੋਰ ਤੋਂ ਅਪ ਡਾਊਨ ਵੀ ਕਰਦਾ ਰਿਹਾ ਜੇ ਬਾਥਰੂਮ ਵਾਲੀ ਪੈਪ ਦੇ ਨਾਲ।
ਸਰਕਾਰਾਂ ਨੂੰ ਚਾਹੀਦਾ ਜੀ ਇਹਨਾਂ ਹਸਪੀਟਲਾਂ ਨੂੰ ਤਾਲੇ ਲੱਗਣ, ਜਿਹੜੇ ਇਦਾਂ ਜਾਨਾਂ ਨਾਲ ਖੇਡਦੇ ਨਾ, ਖਿਲਵਾੜ ਕਰਦੇ, ਇਹਨਾਂ ਹਸਪੀਟਲਾਂ ਨੂੰ ਤਾਲੇ ਲੱਗਣ। ਪਰ ਇਹ ਸਰਕਾਰਾਂ ਦੀਆਂ ਅਣਗਹਿਲੀਆਂ ਕਰਕੇ ਹਸਪੀਟਲ ਸਾਨੂੰ ਬੰਦ ਚਾਹੀਦਾ, ਅਸੀਂ ਬੰਦ ਕਰਵਾ ਕੇ ਫੇਰ ਹੀ ਇੱਥੋਂ ਉੱਠਣਾ। ਅਣਗਹਿਲੀ ਹਸਪੀਟਲ ਦੀ ਜੀ, ਇਹ ਜਿਹੜਾ ਈਐਮਸੀ ਹਸਪੀਟਲ ਹੈ ਇਹ ਬੰਦ ਹੋਣਾ ਚਾਹੀਦਾ ਜੀ, ਇਹਦੇ ਤੇ ਕਾਨੂੰਨੀ ਕਾਰਵਾਈ ਹੋਣੀ ਚਾਹੀਦੀ ਹੈ ਜੀ।
ਸਹੀ ਹਸਪੀਟਲ ਦੇ ਵਿੱਚ ਉਹਦੀ ਆਇਆ ਸੀਗਾ ਇਹਨਾਂ ਦਾ ਕੇਸ ਰੈਫਰ ਹੋ ਕੇ, ਉਹਨਾਂ ਦੇ ਵਿੱਚ ਇੱਥੇ ਜਿਹੜਾ ਪੇਸ਼ੈਂਟ ਉਹਦੀ ਡੈਥ ਹੋ ਗਈ। ਤਾਂ ਜਿਹੜੇ ਫੈਮਿਲੀ ਮੈਂਬਰਸ ਆ ਉਹ ਕਹਿ ਰਹੇ ਕਿ ਕੋਈ ਨੈਗਲੀਜੈਂਸ ਹੈਗੀ ਹੈ ਤੇ we have said ਕਿ ਤੁਸੀਂ ਜੇ ਕੋਈ ਕਾਰਵਾਈ ਕਰਾਉਣਾ ਚਾਹੁੰਦੇ ਹੋ ਤਾਂ ਪਲੀਜ਼ ਮੋਸਟ welcome, ਅਸੀਂ ਕੰਪਲੇਂਟ ਲਿਖਣ ਨੂੰ ਤਿਆਰ ਹਾਂ, ਬਟ ਸਾਰੇ ਇੱਥੇ ਬੈਠੇ ਹਾਂ।
ਡਰੇਨ ਪਾਈ ਉਦੋਂ ਦਰਦ ਹੋਈ ਸੀ ਨਾ?
ਹੂੰ।
ਉਹਨਾਂ ਫਿਰ ਲਾਏ ਇੰਜੈਕਸ਼ਨ ਇੰਜੈਕਸ਼ਨ?
ਹਾਂ।
ਉਹਨੇ ਲਾਏ ਜਿਹਨੇ ਡਰੇਨ ਪਾਈ?
ਹੂੰ। ਹਾਂ।
ਇੱਕਦਮ ਹੀ ਉੱਥੇ ਹੀ ਹੋਣ ਡਿਆ ਵੀ ਮੈਂ ਉੱਥੇ ਆ।
ਇੱਧਰ ਇੱਧਰਲੇ ਬੰਨੇ।
ਹਾਂ ਹਾਂ।
ਮੁੜ ਕੇ ਫੇਰ ਉਹਨੇ ਦਰਦ ਇੱਧਰ ਹੋਣ ਲੱਗ ਪਈ ਗੈਸ ਦੀ, ਮੁੜ ਕੇ ਲਾਇਆ ਟੀਕਾ।
ਡਰੇਨ ਉੱਧਰ ਪਾਈ ਤੇ ਦਰਦ ਇੱਧਰ ਹੋਈ। ਹਾਂ ਹਾਂ, ਠੀਕ ਹੈ। ਬਾਅਦ ਚ ਆਂਦੇ ਗੈਸ ਬਣ ਗਈ ਹੈ।
ਹਾਂ।
ਚੱਲ ਕੋਈ ਨਹੀਂ। ਡਾਕਟਰ ਗਰੋਵ ਪਤਾ ਨੀ ਕੀ ਨਾਂ ਉਹਦਾ ਉੱਥੇ AMRITSAR ਆਈ ਵਾਲੇ ਆ ਨਾ ਡਾਕਟਰ ਗਰੋਵਰ।
ਉਹਦਾ ਕਸੂਰ ਆ।
ਕੋਈ ਨੀ ਵੇਖ ਲੈਂਦੇ ਹਾਂ, ਵੇਖਾਂਗੇ ਰਿਪੋਰਟ ਦੇ ਵਿੱਚ।
ਹੂੰ।
ਉਹਨੇ ਮਾਰੀ ਡਰੇਨ, ਉਹਨੇ ਪਾਈ ਹੈ ਨਾ?
ਹੂੰ।
ਉਦੋਂ ਹੀ ਦਰਦ ਤੇਰੇ ਨਾਲ ਹੀ ਸ਼ੁਰੂ ਹੋ ਗਈ।
ਹਾਂ।
ਉਹ ਤੋਂ ਬਾਅਦ ਹੀ ਆਕਸੀਜਨ ਲੈਵਲ ਲੋ ਹੋਇਆ ਤੇਰਾ ਸਾਰਾ ਕੁਝ, ਉਹਦੇ ਤੋਂ ਬਾਅਦ ਹੀ ਹੋਇਆ ਨਾ।
ਹੂੰ। ਹਾਂ। ਧੱਕੇ ਨਾਲ ਪਾਈ ਉਹਨੇ।
ਹੈਂ?
ਪੈਂਦੀ ਨਹੀਂ, ਧੱਕੇ ਨਾਲ ਪਾਈ।
ਹਾਂ ਹਾਂ।
ਡਾਕਟਰ ਇਹੋ ਗੱਲ ਦੱਸਣ ਡਿਆ।
ਉਹ ਡਾਕਟਰਾਂ ਦਾ ਉਹ ਮਾੜੀ ਜਿਹੀ ਉਹ ਹੋਏ ਉੱਥੇ ਡਰੇਨ ਦਾ ਕਰਕੇ ਉਹ ਹੋਇਆ ਨਾ ਸਟੇਬਲ।
ਹੂੰ।
ਹਾਂ, ਡਾਕਟਰਾਂ ਨੂੰ ਉਮੀਦ ਆ, ਇੱਕ ਦੂਸਰਾ ਡਾਕਟਰ।
ਹੂੰ।
ਆਹ।
ਅੱਛਾ ਵੀ ਡਰੇਨ ਵੱਜੀ ਹੈ।
ਤੇਰੇ ਦਰਦ ਹੋਈ ਨਾ ਪੂਰੀ ਉਦੋਂ ਚਾਂਗਾਂ ਕੱਢੀਆਂ ਤੇਰੀਆਂ, ਮੈਂ ਬਾਹਰ ਹੀ।
ਹੂੰ। ਮੈਂ ਕਿਹਾ।
ਸ਼ੇਰ ਖਾ ਗਿਆ ਸਾਡਾ, ਸ਼ੇਰ ਖਾ ਗਿਆ।
ਤਿੰਨ ਲੱਖ ਅਸੀਂ ਨਾ ਤੁਹਾਨੂੰ ਆਂਦੇ ਮਤ ਦੇ ਰਹੇ ਆ, ਸਾਨੂੰ ਭੀਖ ਦੇ ਰਹੇ ਤਿੰਨ ਲੱਖ।
ਆਹੋ।
ਉਹ ਜਿਹੜਾ ਬੰਦਾ ਮਰਿਆ ਨਾ, ਕੈਮਰੇ ਸਕੂਲੇ ਦੇ ਬੱਚੇ ਪੜ੍ਹਦੇ ਆ, ਉਹਦੇ ਫੀਸ ਪੁੱਛ ਲੈਣ ਇੱਕ ਦਿਨ ਦੀ ਕਿੰਨਾ ਕਿੰਨਾ ਚਾਰਜਸ ਕਰਦਾ ਉਹ ਹੈ।
ਕੀ ਕਰੂਗੀ ਤਿੰਨ ਲੱਖ ਨੂੰ? ਕੀ ਕਰੂਗੀ?
ਤਿੰਨ ਲੱਖ ਰੁਪਈਆ ਮੁੱਲ। ਇਹਨੂੰ ਕਹ ਤੈਨੂੰ ਮੈਂ ਮਾਰਦਾ ਗੋਲੀ ਸ਼ਰੇਆਮ। ਏਕੇ ਸੰਤਾਲੀ ਵਾਲੀ police ਅੰਦਰ ਕਰਾ ਦੇ, ਇਹਨੂੰ ਚਲਾ ਦੇ ਹੱਟ ਤੇ ਏਕੇ ਸੰਤਾਲੀ ਚਲਾਵੇ।
police ਵੀ ਸਾਨੂੰ ਧਮਕੀਆਂ ਦਿੰਦੀ ਆ ਜਾਇਓ ਭਲਾ
ਮੈਂ ਭਗਵੰਤ ਮਾਨ ਨੂੰ ਬੇਨਤੀ ਕਰਦਾ ਵਾਂ ਸਰਕਾਰ ਨੂੰ ਕਿ ਇਹਨਾਂ ਦੇ ਈਐਸਆਈ ਚੈੱਕ ਕਰਨ, ਕਿੰਨੀ ਕਿੰਨੀ ਲੁੱਟ ਆ।
ਦੇ ਲੈਂਦੇ police ਨੂੰ ਧਮਕੀਆਂ ਤੁਸੀਂ।
ਮੁਲਾਜ਼ਮ ਖਲੋਤੇ ਨਾ, ਇਹਨਾਂ ਦਾ ਪਿਓ ਕਦੇ ਆਇਆ ਹੋਊਗਾ ਈਐਸਆਈ ਕਾਰਡ ਤੇ? ਇਹਨਾਂ ਨੇ ਵੈਂਟੀਲੇਟਰ ਤੇ ਕਿਸੇ ਦੇ ਪਿਓ ਭਰਾ ਨੂੰ ਲਾਇਆ ਹੋਊਗਾ? ਇਹਨਾਂ ਨੂੰ ਪੁੱਛਣ ਵੀ ਕਿੰਨੀ ਕਿੰਨੀ ਲੁੱਟ ਕਰਦੇ ਆ ਈਐਸਆਈ ਕਾਰਡ ਤੇ। ਮੈਂ ਭਗਵੰਤ ਮਾਨ ਨੂੰ ਆਨਾ ਚਾਹਣਾ ਵੀ ਈਐਸਆਈ ਕਾਰਡ ਜਿਹੜਾ ਨਾ, ਇਹਨਾਂ ਦੀ ਜਾਂਚ ਕੀਤੀ ਜਾਵੇ। ਇਹਨੂੰ ਕਿ ਈਐਸਆਈ ਕਾਰਡ ਸਾਡਾ ਦੱਸੇ ਕਿੰਨਾ ਬਿੱਲ ਬਣਾਇਆ ਇਹਨੇ। ਚੌਦਾਂ ਦਿਨ ਵੀਰ ਜੀ, ਚੌਦਾਂ ਦਿਨ ਬੰਦਾ ਉੱਦਾਂ ਰਿਹਾ ਇਹਨਾਂ ਦੇ ਹਸਪੀਟਲ 'ਚ ਸੈਰ ਕਰਦਾ ਰਿਹਾ ਚੌਦਾਂ ਦਿਨ। ਚੌਦਾਂ ਦਿਨ ਤੋਂ ਬਾਅਦ ਇਹਨਾਂ ਨੂੰ ਪਤਾ ਲੱਗਾ ਵੀ ਹੁਣ ਇੰਸ਼ੋਰੈਂਸ ਨਿਚੋੜੋ, ਨਿਚੋੜੋ ਇੰਸ਼ੋਰੈਂਸ ਨੂੰ ਕਿੰਨਾ ਨਿਕਲਦਾ ਇਹ ਚੋਂ। ਫਿਰ ਇਹਨਾਂ ਸ਼ਨੀਵਾਰ ਇੰਸ਼ੋਰੈਂਸ ਮੁਕਾਈ ਸਾਡੀ, ਸ਼ੁੱਕਰਵਾਰ। ਫਿਰ ਇਹਨਾਂ ਉਸੇ ਵੇਲੇ ਟੀਕਾ ਰਿਐਕਸ਼ਨ ਕੀਤਾ, ਉਹਦੀ ਬੋਡੀ ਤੇ ਰੈਸ਼ਿਸ਼ ਵੀ ਹੋਣਗੇ। ਫਿਰ ਇਹਨਾਂ ਟੀਕਾ ਰਿਐਕਸ਼ਨ ਕੀਤਾ, ਨਹੀਂ ਉਹ ਇਹ ਕੋਈ ਡੋਜ਼ ਵੱਧ ਘੱਟ ਹੋ ਗਈ ਆ ਜੀ। ਉਹ ਉਹ ਬੰਦਾ ਤੜਫਦਾ ਰਿਹਾ ਸਾਰੀ ਰਾਤ ਖੁਰਕ ਖੁਰਕ ਕੇ। ਸਾਨੂੰ ਪਤਾ ਕਿੱਦਾਂ ਸਟੇਬਲ ਕੀਤਾ। ਇਹਨਾਂ ਦੀਆਂ ਜਿਹੜੀਆਂ ਨਰਸਾਂ ਨਾ, ਉਹਨਾਂ ਨੂੰ ਪੁੱਤ ਭਰਾਵਾਂ ਦੀ ਸਹੁੰ ਖਵਾ ਕੇ ਵੇਖ ਲਓ ਵੀ ਅੰਦਰ ਬਣਦਾ ਕੀ ਆ, ਹਸਪੀਟਲ ਦੇ ਅੰਦਰ ਬਣਦਾ ਕੀ ਐ ਐਸਆਈ ਦੇ। ਫਿਰ ਭਗਵੰਤ ਮਾਨ ਨੂੰ ਇਹ ਆਨਾ ਵੀ ਜੇ ਤੇ ਤੂੰ ਮੈਡੀਕਲ ਲਾਈਨ ਤੇ ਕੀਤਾ ਨਾ ਕੁਝ, ਇਹਨਾਂ ਦੇ ਈਐਸਆਈ ਚੈੱਕ ਕਰ ਵੀ ਕਿੰਨੀ ਲੁੱਟ ਕਰਦੇ ਆ ਇਹ ਈਐਸਆਈ ਕਾਰਡ ਤੇ। ਚੰਗੇ ਭਲੇ ਮਰੀਜ਼ਾਂ ਨੂੰ ਉਦਾਂ ਹੀ ਰੱਖ ਛੱਡਦੇ ਤੇ ਜਿੱਦਣ ਮਰਨ ਤੇ ਆਉਂਦਾ ਉਦੋਂ ਆਪਰੇਟ ਕਰਨਾ, ਆਪਰੇਟ ਕਰਨਾ ਨਹੀਂ, ਆਪਰੇਟ ਤੇ ਲੈ ਲਓ। ਜਿੱਦਣ ਆਪਰੇਟ ਕਰਕੇ ਕੱਢਿਆ, ਉਹਦੀ ਪਲਸ ਨਹੀਂ ਚੱਲਦੀ। ਮੈਂ ਇਹਨਾਂ ਦਾ ਡਰਾਮਾ ਵੇਖਣ ਡਿਆ ਵੀ ਕਿੰਨੇ ਦਿਨ ਹੋਰ ਚੱਲਦਾ। ਖਿੱਚੋ ਖਿੱਚੋ, ਕਿੰਨੇ ਦਿਨ ਡਰਾਮਾ ਚੱਲਦਾ। ਮੈਂ ਪਲੱਸ ਟੂ ਪਾਸ ਆ, ਸਾਰੀ ਰਿਪੋਰਟ ਮੈਂ ਪੜ੍ਹਦਾ ਹਾਂ ਕੀ ਚੱਲਦਾ। ਪਹਿਲੋਂ ਸਾਨੂੰ ਵੈਂਟੀਲੇਟਰ ਤੇ ਇਹਨਾਂ ਦੱਸਿਆ, ਜਦੋਂ ਲਾਇਆ, ਕੁੜੀ ਆਂਦੀ ਕਿ ਸਾਹ ਚੱਲਣ ਡਿਆ ਦਸ ਪਰਸੈਂਟ। ਚੈੱਕ ਕੀਤਾ ਤੇ ਕੋਈ ਪਰਸੈਂਟ ਵੀ ਨਹੀਂ ਹੈਗਾ। ਫਿਰ ਇਹਨੇ ਵੀਹ ਪਰਸੈਂਟ ਕੁੜੀ ਨੇ ਕਰਤਾ। ਅਗਲੇ ਦਿਨ ਵੈਂਟੀਲੇਟਰ ਤੇ ਗਿਆ, ਸੱਤਰ ਪਰਸੈਂਟ ਹੈ ਵੈਂਟੀਲੇਟਰ ਤੇ ਤੇ ਤੀਹ ਪਰਸੈਂਟ ਹੈਗਾ ਆ ਆਕਸੀਜਨ ਤੇ। ਜਿਹੜਾ ਬੰਦਾ ਤੀਹ ਪਰਸੈਂਟ ਵੈਂਟੀਲੇਟਰ ਤੇ ਮੰਨ ਲਓ, ਸਟਾਫ ਨੇ ਬੋਲਿਆ ਉਹਨੂੰ, ਅੰਦਰੋਂ ਸਟਾਫ ਕਹਿੰਦਾ ਸੀ, ਤੇ ਕੀ ਬੰਦਾ ਉੱਥੇ ਕਰੂਗਾ? ਇਹ ਅਨਪੜ੍ਹ ਬੰਦੇ ਮੁਲਾਜ਼ਮ ਵੀ ਮੇਰੇ ਉਹਨੇ ਕੀ ਪੜ੍ਹੇ ਭਰਾ, ਆਰਮੀ ਵਾਲਾ ਨੂੰ ਦਸ ਪੜ੍ਹਿਆ ਆਰਮੀ ਚ ਹੁੰਦਾ, ਕੀ ਰਿਪੋਰਟਾਂ ਵੇਖ ਲੂਗਾ ਮੈਡੀਕਲ ਲਾਈਨ ਦੀਆਂ ਉਹ? ਮੈਂ ਸਰਕਾਰ ਨੂੰ ਬੇਨਤੀ ਕਰਦਾ, ਇਹਨਾਂ ਦੇ ਮੈਡੀਕਲ ਲਾਈਨ 'ਚ ਈਐਸਆਈ ਕਾਰਡ ਤੋਂ ਇਹਨਾਂ ਲੁੱਟ ਆਖਰਾਂ ਦੀ ਕੀਤੀ ਆ। ਪਹਿਲੋਂ ਵੀ ਇਹਨਾਂ ਕਿਡਨੀਆਂ ਵੇਚੀਆਂ ਲੋਕਾਂ ਦੀਆਂ, ਉਦੋਂ ਬੰਦ ਹੋਇਆ। ਕਿਡਨੀਆਂ ਵੇਚ ਕੇ ਉਦੋਂ ਬੰਦ ਹੋਇਆ ਤੇ ਹੁਣ ਅਸੀਂ ਬੰਦ ਕਰਾਵਾਂਗੇ। ਸਾਡੇ ਤੇ ਭਾਵੇਂ ਮਾਰ ਦੇਣ ਸਾਨੂੰ, ਅਸੀਂ ਡੈੱਡ ਬੋਡੀ ਦਾ ਹੋਣਾ ਤੇ ਪੋਸਟਮਾਰਟਮ ਪੋਸਟਮਾਰਟਮ ਦੀ ਮੈਡੀਕਲ ਟੀਮ, ਜਿਹੜਾ ਮੁਲਾਜ਼ਮ ਭਰਾ ਆ ਉਹ ਮੁਲਾਜ਼ਮ ਭਰਾ ਦੀ ਮਦਦ ਕਰੂਗਾ, ਜਾਂ ਡਾਕਟਰ ਆ ਡਾਕਟਰ ਦੀ ਮਦਦ ਕਰੂਗਾ, police ਆ police ਦੀ ਮਦਦ ਕਰੂਗਾ, ਗਰੀਬ ਦੀ ਮਦਦ ਕੋਈ ਨਹੀਂ ਕਰੂਗਾ। ਇਹ ਗਰੀਬ ਦੇ ਹੱਕ 'ਚ ਬਸ ਜਨਤਾ ਹੀ ਆ। ਮੈਂ ਜਨਤਾ ਨੂੰ ਅਪੀਲ ਕਰਦਾ, ਆਪਾਂ ਆਪਣੇ ਲੈ ਕੇ ਸਾਰੇ ਇੱਥੇ ਆਉਣ ਜੀ।
ਹਾਏ
ਮੇਰੇ ਹਸਬੰਡ ਬਿਲਕੁਲ ਸਹੀ ਸਲਾਮਤ ਸੀ। ਮੇਰੇ ਨਾਲ ਗੱਲ ਕਰਦੇ ਕਰਦੇ ਵੇ ਮੇਰੇ ਕੋਲ ਡਾਕਟਰ ਖੋ ਕੇ ਹੀ ਲੈ ਗਏ। ਕਹਿੰਦੇ ਸੀ ਮੈਂ ਠੀਕ ਆ ਨਿਰਮਲ, ਮੈਂ ਕੱਲ ਨੂੰ ਆ ਜਾਣਾ ਹੈ, ਕੱਲ ਜਾਣਾ ਹੈ, ਪਰ ਮੈਨੂੰ ਪਤਾ ਹੀ ਨਹੀਂ ਇਹ ਮੇਰੇ ਕੋਲ ਖੋ ਹੀ ਜਾਂਦਾ, ਖੋ ਹੀ ਜਾਂ ਅੰਦਰ ਜਾ ਕੇ ਇਹਨਾਂ ਨੇ ਮੈਨੂੰ ਆਪਰੇਟ ਕੀਤਾ, ਉਹਨਾਂ ਨੇ ਆਪਰੇਟ ਹੀ ਗਲਤ ਕਰ ਦਿੱਤਾ ਹੈ।
ਕੀ ਪ੍ਰੋਬਲਮ ਕੀ ਸੀ?
ਇਨਫੈਕਸ਼ਨ ਤੋਂ ਹੀ, ਪਤਾ ਨਹੀਂ ਇਹ ਕਹਿੰਦੇ ਇਨਫੈਕਸ਼ਨ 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 ਤੋਂ ਹੀ ਜ਼ਿਆਦਾ ਕਰ ਦਿੱਤਾ ਹੈ ਇਹਨਾਂ ਨੇ। ਇਹਨਾਂ ਪਹਿਲਾਂ ਬਾਹਰੋਂ ਡਰੇਨ ਪਾਈਪ ਪਵਾਈ ਆ, ਉਹ ਇਹਨਾਂ ਕੋ ਗਲਤ ਪਵਾਈ ਹੈ।
ਕਿੰਨੀ ਉਮਰ ਹੈ?
ਬੱਤੀ ਤੇਤੀ ਸਾਲ ਦੀ ਹੈ। ਪੰਦਰਾਂ ਕੁ ਦਿਨ ਤੋਂ।
ਅੱਛਾ ਜੀ, ਤੁਹਾਨੂੰ ਕਿੱਦਾਂ ਪਤਾ ਲੱਗਾ ਵੀ ਪੈਪ ਗਲਤ ਪਈ ਉਹਨਾਂ ਵੱਲੋਂ?
ਉਹਨਾਂ ਨੇ ਖੁਦ ਹੀ ਦੱਸਿਆ ਹੈ, ਖੁਦ ਹੀ ਦੱਸਿਆ ਇਹਨਾਂ ਨੇ ਵੀ ਉਹਦਾ ਐਮਰਜੈਂਸੀ ਆਪਰੇਟ ਕਰਨਾ ਪੈਣਾ, ਜਿਹੜੀ ਪਹਿਲਾਂ ਪਾਈਪ ਪਾਈ ਉਹ ਗਲਤ ਪੈ ਗਈ ਹੈ। ਹਾਂਜੀ।
ਤੇ ਡਾਕਟਰ ਦੀ ਅਣਗਹਿਲੀ ਸਮਝ?
ਹਾਂਜੀ, ਇਹ ਡਾਕਟਰ ਦੀ ਅਣਗਹਿਲੀ ਹੈ ਜੀ।
ਤੇ ਘਰ ਵਿੱਚ ਕੌਣ ਕੌਣ ਨੇ, ਕੀ ਕਰਦੇ?
ਮੇਰੇ ਦੋ ਬੇਟੇ ਆ ਛੋਟੇ ਛੋਟੇ, ਇੱਕ ਪੰਜ ਸਾਲ ਦਾ, ਇੱਕ ਤਿੰਨ ਸਾਲ ਦਾ ਹੈ।
ਅੱਛਾ ਜੀ।
ਹਾਂਜੀ।
ਕੀ ਕੰਮ ਕੀ ਕਰਦੇ ਸੀ?
ਕੈਮਰੀ ਸਕੂਲ ਚ ਡਰਾਈਵਰ ਸੀਗੇ।
ਅੱਛਾ ਜੀ।
ਹਾਂਜੀ, ਬੱਚੇ ਵੀ ਮੇਰੇ ਉੱਥੇ ਪੜ੍ਹਦੇ ਸੀਗੇ। ਹਾਂਜੀ।
ਘਰ 'ਚ ਹੋਰ ਕੋਈ ਹੈਗਾ?
ਨਹੀਂ, ਬਸ ਇਹੀ ਸੀਗੇ।
ਹੁਣ ਕੀ ਮੰਗ ਕੀ ਕਰਦੇ?
ਇਨਸਾਫ ਚਾਹੁੰਦੀ ਹਾਂ ਮੈਂ ਬਸ, ਹੋਰ ਕੁਛ ਨਹੀਂ। ਮੈਨੂੰ ਹਸਬੰਡ ਤੇ ਮੇਰਾ ਮਿਲ ਨਹੀਂ ਜਾਣਾ, ਮੇਰੇ ਬੱਚਿਆਂ ਦਾ ਪਾਪਾ ਤੇ ਉਹਨਾਂ ਨੂੰ ਮਿਲ ਨਹੀਂ ਗਾ ਜਾਣਾ ਵੀ। ਮੈਨੂੰ ਇਨਸਾਫ ਚਾਹੀਦਾ ਹੈ, ਜਿਹੜੇ ਡਾਕਟਰ ਨੇ ਗਲਤ ਕੀਤਾ ਉਹ ਆਪਣੀ ਗਲਤੀ ਮੰਨ ਕੇ ਅੱਗੇ ਆਵੇ ਮੀਡੀਆ ਦੇ ਕਿ ਮੇਰੇ ਕੋਲ ਗਲਤੀ ਹੋਈ ਆ, ਹਾਂ ਮੈਂ ਗਲਤ ਕੀਤਾ ਹੈ ਸਭ ਕੁਝ।
ਜੇ ਗਲਤੀ ਮੰਨ ਲਾਂਗੇ ਤੁਸੀਂ ਮਾਫ ਕਰ ਦਿਓ?
ਉਹ ਤੇ ਫਿਰ
ਚਾਹੀਦਾ ਵੀ ਇਹਨਾਂ ਹਸਪੀਟਲਾਂ ਨੂੰ ਤਾਲੇ ਲੱਗਣ, ਜਿਹੜੇ ਇਦਾਂ ਜਾਨਾਂ ਨਾਲ ਖੇਡਦੇ ਨਾ, ਖਿਲਵਾੜ ਕਰਦੇ, ਇਹਨਾਂ ਹਸਪੀਟਲਾਂ ਨੂੰ ਤਾਲੇ ਲੱਗਣ। ਪਰ ਇਹ ਸਰਕਾਰਾਂ ਦੀਆਂ ਅਣਗਹਿਲੀਆਂ ਕਰਕੇ ਹਸਪੀਟਲ ਸਾਨੂੰ ਬੰਦ ਚਾਹੀਦਾ। ਅਸੀਂ ਬੰਦ ਕਰਵਾ ਕੇ ਫੇਰ ਹੀ ਇਹ ਤੋੜਨਾ ਧਰਨਾ ਚੁੱਕਣਾ। ਅੱਜ ਸਾਡੇ ਨਾਲ ਹੀ, ਕੱਲ ਕਿਸੇ ਹੋਰ ਨਾਲ ਵੀ ਹੋ ਸਕਦੀ ਆ।
ਮਾਵਾਂ ਦੇ ਪੁੱਤ ਮਾਰਨੇ ਰਾਜਾ ਸੌਖੇ ਨਹੀਂ।
ਮੇਰਾ ਨਾਮ ਗੁਰਦੇਵ ਸਿੰਘ ਹੈ ਜੀ, ਮੈਂ ਪਿੰਡ ਜਗਦੇਵ ਕਲਾਂ। ਗੱਲਬਾਤ ਵੀਰੇ, ਮੇਰੇ ਬ੍ਰਦਰ ਦੀ ਡੈਥ ਕਰਤੀ ਇਹਨਾਂ, ਸਤਾਰਾਂ ਦਿਨ ਹੋ ਗਏ ਸੀ ਐਡਮਿਟ ਸੀ। ਜਦੋਂ ਇਹਨਾਂ ਨੂੰ ਪਤਾ ਲੱਗਾ, ਪਹਿਲੋਂ ਤੇ ਇੱਕ ਟੀਕਾ ਰਿਐਕਸ਼ਨ ਕਰ ਗਿਆ ਇਹਨਾਂ ਕੋਲੋਂ, ਬੋਡੀ ਤੇ ਸਾਰਾ ਕੁਝ, ਪੇਟ ਦੀ ਥੋੜੀ ਜਿਹੀ ਇਨਫੈਕਸ਼ਨ ਸੀ। ਇਹਨਾਂ ਡਰੇਨ, ਇਹਨਾਂ ਕੋਲ ਸਿਸਟਮ ਨਹੀਂ ਹੈਗਾ ਡਰੇਨ ਪਾਉਣ ਲਈ। ਡਰੇਨ ਇਹਨਾਂ ਪਵਾਈ ਬਾਹਰੋਂ AMRITSAR ਆਈ ਵਾਲੇ ਕੋ, ਉੱਥੇ ਡਾਕਟਰ ਆ ਬਹਿੰਦਾ, ਮੈਨੂੰ ਉਹਦਾ ਨਾਂ ਨਹੀਂ ਯਾਦ, ਰਚਿਤ ਅਗਰਵਾਲ, ਉਹਦੇ ਕੋਲ ਪਵਾਈ ਆ। ਫਿਰ ਉਹਨੇ ਜਦੋਂ ਉਹਨੇ ਡਰੇਨ ਪਾਈ ਆ, ਦੂਸਰੀ ਵੱਖੀ ਨੂੰ ਟੱਚ ਕਰ ਗਈ ਲੈਟਰਨ ਵਾਲੀ ਥੈਲੀ ਨੂੰ, ਉਹ ਸਾਰੇ ਅੰਦਰ ਇਨਫੈਕਸ਼ਨ ਹੋ ਗਈ। ਇਨਫੈਕਸ਼ਨ ਹੋਣ ਦਾ ਕਰਕੇ ਫਿਰ ਇਹਨਾਂ ਨੇ ਸਾਨੂੰ ਕਿਹਾ ਸਤਾਰਵੇਂ ਦਿਨ ਵੀ ਐਮਰਜੈਂਸੀ ਆਪਰੇਸ਼ਨ ਕਰਨਾ ਪੈਣਾ। ਉਹਦਾ ਆਕਸੀਜਨ ਲੈਵਲ ਲੋ ਹੋਣ ਡਿਆ ਪਿਆ। ਫਿਰ ਇਹਨਾਂ ਨੂੰ ਹੱਥਾਂ ਪੈਰਾਂ ਦੀ ਪਈ ਵੀ ਅਸੀਂ ਆਪਰੇਸ਼ਨ ਕਰਨ ਤੇ ਆਪਰੇਸ਼ਨ ਤੇ ਕਰਨਾ। ਸਾਨੂੰ ਪਤਾ ਵੀ ਆਹ ਕੰਮ ਹੋ ਗਿਆ। ਫਿਰ ਇਹਨਾਂ ਨੇ ਜਦੋਂ ਆਪਰੇਸ਼ਨ ਨੂੰ ਕੀਤਾ, ਪਲਸ ਉਹਦੀ ਉਦੋਂ ਵੀ ਨਹੀਂ ਆ ਰਹੀ। ਸਾਨੂੰ ਇਹਨਾਂ ਅਸੀਂ ਇੱਕ ਇਹਨਾਂ ਦਾ ਵੇਖਣੇ ਵੀ ਚੱਲ ਲੈਂਦੇ ਤਮਾਸ਼ਾ ਹੋਰ ਤਿੰਨ ਦਿਨ, ਸੋਰਸ ਨਿਚੋੜ ਲੈਂਦੇ ਹੁਣ ਸੋਰਸ ਇਹਨਾਂ ਨੂੰ, ਤਿੰਨ ਦਿਨ ਇਹਨਾਂ ਹੋਰ ਨਿਚੋੜਨੀ ਚੌਵੀ ਘੰਟੇ। ਫਿਰ ਇਹਨਾਂ ਪਲਸ ਤੇ ਚੱਲਣ ਨਹੀਂ ਰਹੀ ਉਦੋਂ ਜਦੋਂ ਇਹਨਾਂ ਬਾਹਰ ਕੱਢਿਆ। ਫਿਰ ਇਹਨਾਂ ਦੂਸਰਾ ਸਾਨੂੰ ਕਹਿਣ ਡਏ ਵੀ ਪੰਜ ਪਰਸੈਂਟ ਫਰਕ ਆ, ਦਸ ਪਰਸੈਂਟ ਫਰਕ ਆ। ਰਾਤੀ ਵੀ ਇਹ ਕਹਿ ਰਹੇ ਕਿ ਵੀਹ ਪਰਸੈਂਟ ਫਰਕ ਆ। ਹੁਣ ਵੀਹ ਪਰਸੈਂਟ ਕਿੱਥੇ ਚਲੇ ਗਿਆ? ਮਨੇਰੇ ਇਹਨਾਂ ਬਾਜਾਂ ਨੂੰ ਬਿਆਨ ਦੇ ਦਿੱਤਾ ਵੀ ਡੈੱਡ ਹੋ ਗਿਆ ਜੀ, ਆਪਣੀ ਐਂਬੂਲੈਂਸ ਮੰਗਾਓ ਤੇ ਆਪਣਾ ਪੇਸ਼ੈਂਟ ਲੈ ਜਾਓ, ਡੈੱਡ ਬੋਡੀ ਲੈ ਜਾਓ।
ਸਰ ਸਰ ਇੰਸ਼ੋਰੈਂਸ ਵਾਲੇ ਕਾਰਡ ਤੋਂ ਪਤਾ ਲੱਗੂਗਾ, ਇੰਸ਼ੋਰੈਂਸ ਤੇ।
ਹੁਣ ਤੁਸੀਂ ਕੀ ਮੰਗ ਕਰਦੇ?
ਮੰਗ ਜੀ ਇਹ ਸਾਨੂੰ ਅੱਜ ਬੰਦੇ ਬੰਦੇ ਦਾ ਬੰਦਾ ਨਹੀਂ ਜਾਂ ਉਹਦੇ ਛੋਟੇ ਛੋਟੇ ਬੱਚੇ ਆ, ਇੱਕ ਤਿੰਨ ਸਾਲ ਦਾ ਆ, ਇੱਕ ਪੰਜ ਸਾਲ ਦਾ। ਉਹਦੇ ਬੰਦੇ ਦਾ ਉਹਦੇ ਬੱਚਿਆਂ ਦਾ ਸੋਚਣ, ਉਹਦੀ ਵਾਈਫ ਦਾ ਸੋਚਣ ਵੀ ਉਹਦਾ ਕੀ ਹਾਲ ਹੋਣਾ ਭਰ ਜਵਾਨੀ 'ਚ। ਇਹਨਾਂ ਦੀ ਅਣਗਹਿਲੀ ਦਾ ਕਰਕੇ। ਕੁਲਵੰਤ ਸਿੰਘ ਆ,
ਚੰਗਾ ਭਲਾ ਤੁਰ ਕੇ ਉਹ ਆਇਆ।
ਚੰਗਾ ਭਲਾ ਤੁਰ ਕੇ ਆਇਆ, ਸਾਰੀ ਵਾਰਡ ਨੂੰ ਪਤਾ। ਤੁਸੀਂ ਇਕੱਲੇ ਇਕੱਲੇ ਵਾਰਡ 'ਚ ਪੁੱਛ ਸਕਦੇ ਕਿ ਇਹ ਮੁੰਡਾ ਸੈਰ ਕਰਦਾ ਹੈ ਕਿ ਨਹੀਂ। ਰੋਟੀ ਖਾ ਕੇ ਇੱਕ ਡ੍ਰਿਪ ਲਾਉਂਦੇ ਰਹੇ, ਉਹ ਸੈਰ ਵੀ ਕਰਦਾ ਰਿਹਾ ਸਾਰਾ ਕੁਝ। ਤਿੰਨਾਂ ਦਿਨਾਂ ਦੇ ਵਿੱਚ ਕਿੱਥੋਂ ਐਡਾ ਵੀ ਜਿਹੜਾ ਇਹਨਾਂ ਨੂੰ ਵੈਂਟੀਲੇਟਰ ਤੇ ਲਾਉਣਾ ਪੈ ਗਿਆ।
ਹੁਣ ਪੁਲਿਸ ਹੁਣ ਕੀ ਕਹਿੰਦੇ ਤੁਹਾਨੂੰ ਆਪਰੇਸ਼ਨ ਥੀਏਟਰ ਵੀ ਆ।
ਕੱਲਾ ਹੀ ਆਇਆ ਉਹ ਐਡਮਿਟ ਹੋਣ।
ਹਸਪੀਟਲ ਵਾਲੇ ਆਂਦੇ ਕਿ ਡੈਥ ਹੋ ਗਈ ਆ, ਲੈ ਜਾਓ ਇਹਨੂੰ, ਆਪ ਡੈੱਡ ਬੋਡੀ ਲੈ ਜਾਓ ਆਪਣੀ।
ਹੁਣ ਤੁਸੀਂ ਮੌਕੇ ਤੇ ਪੁਲਿਸ ਨੂੰ ਬੁਲਾਇਆ ਵਾ?
ਪੁਲਿਸ ਆਈ, ਅੰਦਰ ਚੱਲਣ ਡਿਆ ਕੰਪਰੋਮਾਈਜ਼, ਵੇਖੋ ਕੀ ਕਰਦੇ। ਜਿੰਨਾ ਚਿਰ ਸਾਡੇ ਮਤਲਬ ਕੋਈ ਹੱਲ ਨਹੀਂ ਹੁੰਦਾ, ਅਸੀਂ ਭਾਵੇਂ ਸਾਡੀਆਂ ਲਾਸ਼ਾਂ ਵਿੱਚ ਨੇ ਇੱਥੇ, ਅਸੀਂ ਇੱਥੋਂ ਜਾਣਾ ਨਹੀਂ।
ਕਿੰਨੀ ਕੁ ਉਮਰ ਕਿੰਨੀ ਕੁ ਉਮਰ ਹੈਗੀ ਸੀ ਜੀ ਉਹਦੀ?
ਡਾਕਟਰ ਰੋਹਿਤ ਧਵਨ ਨੇ ਪੁਸ਼ਟੀ ਕੀਤੀ।
ਉਮਰ ਤੇਤੀ ਸਾਲ।
ਹਾਂਜੀ, ਕੀ ਨਾਂ ਜੀ?
ਮੇਰਾ ਨਾਮ ਮਨਜਿੰਦਰ ਸਿੰਘ ਹੈ ਤੇ ਗੱਲ ਮੇਰਾ ਬ੍ਰਦਰ ਹੀ ਇੱਥੇ ਵੱਡਾ ਐਡਮਿਟ ਕੁਲਵੰਤ ਸਿੰਘ, ਤੇ ਉਹ ਬਿਲਕੁਲ ਕਿ ਇਨਫੈਕਸ਼ਨ ਹੀ ਹੁਣ ਹੋਰ ਕੋਈ ਕ੍ਰਿਟੀਕਲ ਕੁਛ ਨਹੀਂ ਹੈਗਾ।
ਕੀ ਗੱਲ ਹੋਈ ਸਰ?
ਤੇ ਉਹ ਮਤਲਬ ਕਿ ਨਾ ਪੰਦਰਾਂ ਤੋਂ ਸਤਾਰਾਂ ਦਿਨ ਇੱਥੇ ਰੱਖਿਆ ਉਹਨੂੰ ਤੇ ਬਿਲਕੁਲ ਨਾਰਮਲ ਹੋ ਗਿਆ। ਗਿਆਰਾਂ ਹਜ਼ਾਰ ਇਨਫੈਕਸ਼ਨ ਹੋ ਗਈ ਜਦੋਂ, ਗਿਆਰਾਂ ਹਜ਼ਾਰ ਇਨਫੈਕਸ਼ਨ ਤੇ ਵੀ ਨਹੀਂ ਉਹਨਾਂ ਡਿਸਚਾਰਜ ਕੀਤਾ। ਤੇ ਫਿਰ ਉਹਨਾਂ ਇੱਕ ਇੰਜੈਕਸ਼ਨ ਦੇ ਦਿੱਤਾ ਜਿਹਦੇ ਨਾਲ ਸਾਰੀ ਬਾਡੀ ਤੇ ਰੈਸ਼ਿਸ਼ ਹੋ ਗਈ, ਉਹ ਰਿਐਕਸ਼ਨ ਕਰ ਗਿਆ। ਤੇ ਉਹ ਰੈਸ਼ਿਸ਼ ਤੋਂ ਬਾਅਦ ਫਿਰ ਇਹਨਾਂ ਕਿਹਾ ਕਿ ਡਰੇਨ ਪੈਪ ਪਾਉਣੀ ਪੈਣੀ ਆ। ਡਰੇਨ ਪੈਪ ਇਹਨਾਂ AMRITSAR ਡਾਇਗਨੋਸਟਿਕ ਤੋਂ ਡਰੇਨ ਪੈਪ ਪਵਾਈ ਸੀ। ਤੇ ਉਹ ਡਰੇਨ ਪੈਪ ਜਦੋਂ ਉਹਨੇ ਰਜਤ ਅਗਰਵਾਲ ਡਾਕਟਰ ਹੈ, ਉਹਨੇ ਜਦੋਂ ਡਰੇਨ ਪੈਪ ਪਾਈ ਆ ਨਾ, ਉਹ ਜਦੋਂ ਆਪਰੇਟ ਕਰਕੇ ਡਰੇਨ ਪੈਪ ਪਾਈ ਆ ਤੇ ਉਹ ਛੋਟੀ ਆਂਤ ਨੂੰ ਸਿੱਧੀ ਹਿੱਟ ਕੀਤੀ ਆ ਤੇ ਛੋਟੀ ਆਂਤ ਉਸੇ ਟਾਈਮ ਫਟ ਗਈ ਆ। ਇਹ ਗੱਲ ਦਾ ਸਾਨੂੰ ਇਹਨਾਂ ਡਾਕਟਰ ਸਾਹਿਬ ਉਹਨਾਂ ਨੇ ਕੁਝ ਨਹੀਂ ਦੱਸਿਆ ਕਿ ਆਂਤ ਫਟੀ ਆ ਜਾਂ ਕੀ ਹੋਇਆ। ਫਿਰ ਅਗਲੇ ਦਿਨ ਉਹਨਾਂ ਸਿਟੀ ਸਕੈਨ ਕਰਾਈ ਆ। ਸਿਟੀ ਸਕੈਨ ਕਰਾਉਣ ਦੇ ਬਾਵਜੂਦ ਉਸੇ ਟਾਈਮ ਇਹਨਾਂ ਆਪਰੇਟ ਕੀਤਾ ਤੇ ਆਪਰੇਟ ਤੋਂ ਬਾਅਦ ਉਹਦੀ ਡੈਥ ਹੋ ਗਈ। ਇਹ ਗੱਲ ਦੀ ਪੁਸ਼ਟੀ ਡਾਕਟਰ ਅੰਦਰ ਹੈ ਜਿਨ੍ਹਾਂ ਨੇ ਆਪਰੇਟ ਕੀਤਾ ਨਾ, ਪੇਟ ਦੇ ਸਰਜਨ ਹੈਗੇ ਆ, ਉਹਨਾਂ ਨੇ ਉਹਨਾਂ ਨੇ ਖੁਦ ਵੀ ਕਿਹਾ ਕਿ ਉਹ ਜਿਹੜੀ ਡਰੇਨ ਪੈਪ ਪਾਉਣ ਨਾਲ ਇਹ ਪੈਪ ਫਟੀ ਆ ਤੇ ਉਹਦੇ ਕਰਕੇ ਸਾਨੂੰ ਐਮਰਜੈਂਸੀ ਆਪਰੇਟ ਕਰਨਾ ਪੈਣਾ।
ਕਿੰਨੇ ਦਿਨ ਇੱਥੇ ਰਹੇ?
ਇਹ ਘੱਟ ਤੋਂ ਘੱਟ ਅੱਜ ਉਹਨਾਂ ਨੂੰ ਪੱਚੀ ਤੋਂ ਤੀਹ ਦਿਨ ਹੋ ਚੱਲੇ ਜੀ।
ਤੇ ਜਦੋਂ ਆਈ ਸੀ ਉਦੋਂ ਠੀਕ ਸੀ?
ਉਸ ਦਿਨ ਠੀਕ ਸੀ, ਤੁਸੀਂ ਕੱਲਾ ਆਇਆ ਸੀ, ਗੱਡੀ ਤੇ ਖੁਦ ਆਇਆ ਸੀ ਤੇ ਸਾਰਾ ਕੁਝ ਚੱਲਦਾ ਫਿਰਦਾ ਸੀ। ਦੋ ਸੈਕਿੰਡ ਫਲੋਰ ਤੋਂ ਅਪ ਡਾਊਨ ਵੀ ਕਰਦਾ ਰਿਹਾ ਜੇ ਬਾਥਰੂਮ ਵਾਲੀ ਪੈਪ ਦੇ ਨਾਲ।
ਹੁਣ ਕਿਹਦੀ ਅਣਗਹਿਲੀ ਸਮਝਦੇ ਹੋ?
ਇਹ ਤੇ ਡਾਕਟਰਾਂ ਦੀ ਅਣਗਹਿਲੀ ਆ ਜੀ, ਡਰੇਨ ਪਾਉਣ ਵਾਲੇ ਦੀ ਅਣਗਹਿਲੀ ਆ।
ਕੀ ਮੰਗ ਕਰਦੇ ਪ੍ਰਸ਼ਾਸਨ?
ਮੰਗ ਇਹੋ ਜੀ ਜੋ ਉਹਦੇ ਬੱਚਿਆਂ ਦਾ ਤੇ ਉਹਦੀ ਵਾਈਫ ਆ, ਉਹਦਾ ਸਾਰਾ ਜੋ ਵੀ ਇਹਨਾਂ ਨੂੰ ਖਮਿਆਜਾ ਭੁਗਤਣਾ ਪੈਣਾ।
ਨਾਮ ਭਾਈ ਤੁਹਾਡਾ?
ਮੇਰਾ ਜਸਪਾਲ ਸਿੰਘ ਹੈ ਜੀ।
ਇਹ ਕੀ ਹੋਇਆ ਇੱਥੇ?
ਮੇਰਾ ਬ੍ਰਦਰ ਚੰਗਾ ਭਲਾ ਘਰੋਂ ਆਇਆ ਜੀ, ਐ ਬਿਲਕੁਲ ਸੈੱਟ ਸੀਗਾ, ਕਿਸੇ ਤਰ੍ਹਾਂ ਦੀ ਕੋਈ ਮੁਸ਼ਕਲ ਨਹੀਂ, ਤੁਰ ਕੇ ਆਉਂਦਾ ਸੀ, ਤੁਰ ਕੇ ਜਾਂਦਾ ਸੀ। ਇਹਨਾਂ ਦੀ ਵਜ੍ਹਾ ਕਰਕੇ ਕੋਈ ਗਲਤ ਇਹਨਾਂ ਨੇ ਪੈਪ ਪੂਪ ਲਾਈ ਜਾਂ ਅੱਗੇ ਕਿਤੇ ਵੱਜ ਗਈ ਕਿਸੇ ਅੰਗ ਤੇ, ਸਮਝ ਨਹੀਂ ਲੱਗੀ ਕੁਝ ਕੀ ਬਣਿਆ।
ਕਿੰਨੀ ਉਮਰ ਸੀ ਤੁਹਾਡੇ ਭਰਾ ਦੀ?
ਉਮਰ ਇਹ ਮਸਾਂ ਤੇਤੀ ਸਾਲ ਦੀ ਉਮਰ ਹੀ, ਮੇਰੇ ਤੋਂ ਨਿੱਕਾ ਹੈ ਜੀ।
ਕੀ ਨਾਮ ਕੀ ਹੈ?
ਕੁਲਵੰਤ ਸਿੰਘ।
ਤੇ ਕਿੰਨੇ ਚਿਰ ਪਹਿਲਾਂ ਐਡਮਿਟ ਹੋਇਆ ਇੱਥੇ?
ਦਸ ਬਾਰਾਂ ਦਿਨ ਹੋ ਗਏ ਆ ਜੀ, ਚੰਗਾ ਭਲਾ ਹੈ, ਬਿਲਕੁਲ ਕਿਸੇ ਤਰ੍ਹਾਂ ਦੀ ਕੋਈ ਪ੍ਰੋਬਲਮ ਨਹੀਂ, ਬਾਹਰ ਚ ਤੁਰਿਆ ਫਿਰਦਾ ਸੀ, ਸਾਰਾ ਕੁਝ ਹੈ, ਆਪਣਾ ਵਧੀਆ ਪ੍ਰੋਪਰ ਖਾਣਾ ਖਾਂਦਾ ਸੀ ਟਾਈਮ ਸਿਰ।
ਕੋਈ ਮੁਸ਼ਕਲ ਨਹੀਂ ਕਿਸੇ ਤਰ੍ਹਾਂ ਦੀ। ਬਸ ਆ ਜਿੱਦਣ ਪੈਪ ਇਹਨਾਂ ਨੇ ਪਾਈ ਆ, ਉਸ ਤੋਂ ਬਾਅਦ ਆਂਦੇ ਜੀ ਅਸੀਂ ਆਪਰੇਟ ਕਰਨਾ। ਤਿੰਨ ਦਿਨ ਹੋ ਗਏ ਵੈਂਟੀਲੇਟਰ ਤੇ ਰੱਖਿਆ, ਨਾ ਉਹਨੂੰ ਮਿਲ ਨਹੀਂ ਦਿੰਦੇ। ਅੱਜ ਹੁਣ ਸਵੇਰੇ ਸਾਨੂੰ ਕਹਿਤਾ ਜੀ ਪੂਰਾ ਹੋ ਗਿਆ।
ਕਿਹਦੀ ਅਣਗਹਿਲੀ ਸਮਝਦੇ?
ਹਾਂਜੀ, ਅਣਗਹਿਲੀ ਹਸਪੀਟਲ ਦੀ ਜੀ।
ਅਣਗਹਿਲੀ ਕਿਸ
ਇਹ ਜਿਹੜਾ ਈਐਮਸੀ ਹਸਪੀਟਲ ਹੈ, ਇਹ ਬੰਦ ਹੋਣਾ ਚਾਹੀਦਾ ਜੀ। ਇਹਦੇ ਤੇ ਕਾਨੂੰਨੀ ਕਾਰਵਾਈ ਹੋਣੀ ਚਾਹੀਦੀ ਹੈ ਜੀ। ਇਹ ਬਹੁਤ ਇਹਨੇ ਬਹੁਤ ਕਹਿਰ ਢਾਇਆ ਜੀ। ਸਾਡੇ ਵਹਿੰਦਿਆਂ ਵਹਿੰਦਿਆਂ ਬਾਰਾਂ ਦਿਨਾਂ 'ਚ ਅੱਠ ਦਸ ਲਾਸ਼ਾਂ ਇਹਨਾਂ ਕੱਢਤੀਆਂ ਉੱਥੋਂ।
ਵਿਆਹ ਸੀ ਤੁਹਾਡਾ ਤਾਂ?
ਵਿਆਹ ਜੀ, ਨਿੱਕੇ ਨਿੱਕੇ ਦੋ ਬੱਚੇ ਆ ਉਹਦੇ, ਨਿੱਕੇ ਨਿੱਕੇ ਦੋ ਬੱਚੇ ਆ ਜੀ।
ਕਿੰਨਾ ਘਾਟਾ ਪੈ ਗਿਆ ਜੀ ਪਰਿਵਾਰ ਨੂੰ?
ਬਹੁਤ ਜ਼ਿਆਦਾ ਵੱਡਾ ਘਾਟਾ ਆ ਗਿਆ ਜੀ। ਇਹ ਘਾਟਾ ਕਦੀ ਨਹੀਂ ਪੂਰਾ ਆਉਣਾ ਜੀ। ਇਹ ਸੰਦੀਆਂ ਅਣਗਹਿਲੀਆਂ ਜੀ, ਇਹਦੇ ਤੇ ਕਾਨੂੰਨੀ ਕਾਰਵਾਈ ਜ਼ਰੂਰ ਹੋਣੀ ਚਾਹੀਦੀ ਆ ਜੀ।
ਪੁਲਿਸ ਆਈ ਇੱਥੇ ਹੁਣ?
ਪੁਲਿਸ ਆਈ ਆ ਜੀ, ਉਹ ਵੀ ਆਪਣੀ ਕੋਈ ਕਾਰਵਾਈ ਨਹੀਂ ਕੋਈ, ਬਸ ਇੱਧਰ ਉੱਧਰ ਤੁਰੇ ਫਿਰਨ ਡਿਆ। ਉਹ ਸਗੋਂ ਉਲਟਾ ਸਾਡੇ ਤੇ ਰੋਸ਼ ਆਨਣ ਡਿਆ, ਤੁਸੀਂ ਰਾਹ ਬੰਦ, ਰਾਹ ਖੋਲੋ ਜੀ, ਅਸੀਂ ਕਿੱਦਾਂ ਰਸਤੇ ਖੋਲੀਏ, ਸਾਡਾ ਜਵਾਨ ਭਰਾ ਮਰਿਆ ਵਾ। ਇਹਦੇ ਭਾਜੀ ਉਹਨੂੰ ਹੀ ਦਰਦ ਹੁੰਦਾ ਜਿਹਦਾ ਕੋਈ ਮਰਿਆ ਹੋਵੇ ਘਰ ਦਾ ਜੀ।
ਕੀ ਚਾਹੁੰਦੇ ਕੀ ਚਾਹੁੰਦੇ ਭਾਜੀ ਤੁਸੀਂ ਹੁਣ?
ਅਸੀਂ ਇਨਸਾਫ ਚਾਹੁੰਦੇ ਆ ਜੀ, ਸਾਨੂੰ ਇਨਸਾਫ ਮਿਲਣਾ ਚਾਹੀਦਾ ਵਾ।
ਜੇ ਨਹੀਂ ਮਿਲਦਾ ਤੇ?
ਜੇ ਨਹੀਂ ਮਿਲਦਾ ਕਾਨੂੰਨੀ ਕਾਰਵਾਈ ਹੋਊਗੀ, ਨਹੀਂ ਤੇ ਅਸੀਂ ਬੈਠੇ ਆ ਇੱਥੇ ਜਿੰਨੀ ਦੇਰ ਤੱਕ ਸਾਨੂੰ ਕੋਈ ਇਨਸਾਫ ਨਹੀਂ ਮਿਲਦਾ, ਅਸੀਂ ਇੱਥੇ ਬੈਠੇ ਆ ਜੀ।
ਹਾਂਜੀ, ਅਸੀਂ ਇਸ ਤੋਂ ਪਹਿਲਾਂ ਦੋ ਦਿਨ ਪਹਿਲਾਂ ਹੋਏ ਆ, ਫਿਰ ਅਸੀਂ ਘਰੇ ਵੀ ਫੋਨ ਕਰਦੇ ਰਹੇ, ਡੇਲੀ ਤਿੰਨ ਤਿੰਨ ਚਾਰ ਚਾਰ ਵਾਰੀ ਫੋਨ ਕਰਦੇ ਰਹੇ ਆ।
ਹਾਂਜੀ, ਮੇਰੇ ਨਾਲ ਹੁੰਦੀ ਪਈ ਸੀਗੀ। ਪੌਣੇ ਗਿਆਰਾਂ ਮੇਰੀ ਗੱਲ ਹੋਈ ਆ, ਬਾਅਦ ਚ
ਇਹ ਬੱਚਿਆਂ ਦਾ ਪੁੱਛਦਾ ਰਿਹਾ ਕਿਵੇਂ ਆ, ਵੱਡਾ ਕਿਵੇਂ, ਛੋਟਾ ਕਿਵੇਂ। ਤੇ ਜਦੋਂ ਆਪਰੇਟ ਤੇ ਲੈ ਕੇ ਵੀ ਗਏ, ਉਸ ਟਾਈਮ ਵੀ ਇਹ- ਇਹਦੇ ਨਾਲ ਗੱਲ ਹੋ ਰਹੀ।
ਮੇਰੇ ਨਾਲ ਗੱਲ ਕਰਦੇ ਪਏ।
ਫਿਰ ਇਹਨਾਂ ਬੰਦ ਵੀ ਨਹੀਂ ਕਰਨ ਦਿੱਤਾ, ਫਟਾਫਟ ਲੈ ਗਏ ਆਪਰੇਟ ਤੇ, ਤੇ ਫੋਨ ਬੰਦ ਚੱਲਦਾ ਹੀ ਰਿਹਾ, ਫੋਨ ਚੱਲਦਾ ਰਿਹਾ।
ਫੋਨ ਵੀ ਬੰਦ ਫਿਰ ਮੈਂ ਹੀ ਕੀਤਾ ਏ।
ਮੈਂ ਪੁੱਛਿਆ, ਨਿਰਮਲ ਕਿਵੇਂ ਕੰਤੇ ਨਾਲ ਗੱਲ ਹੋ ਜਾਂਦੀ? ਮੈਂ ਤਾਈ ਹੁਣੇ ਹੋਣ ਡਈ ਸੀ ਗੱਲ, ਪਰ ਆਪਰੇਟ ਤੇ ਲੈ ਗਏ ਤੇ ਬੰਦ ਨਹੀਂ ਕੀਤਾ ਫੋਨ।
ਪੁਲਿਸ ਮੁਲਾਜ਼ਮ ਮੁਲਾਜ਼ਮ ਨੇ।
ਨਾਲ ਮੌਜੂਦ ਨੇ, ਗੱਲਬਾਤ ਸਾਂਝੀ ਕਰਦੇ। ਸਰ, ਕੀ ਮਾਮਲਾ ਜੀ ਸਰ?
ਸਰ, ਕੀ ਮਾਮਲਾ ਹੈ ਸਰ?
ਕੁਛ ਨਹੀਂ ਜੀ, ਇਹਨਾਂ ਦਾ ਇੱਕ ਈਐਸਆਈ ਹਸਪੀਟਲ ਦੇ ਵਿੱਚ ਉਹਦੀ ਆਇਆ ਸੀਗਾ, ਇਹਨਾਂ ਦਾ ਕੇਸ ਰੈਫਰ ਹੋ ਕੇ। ਉਹਨਾਂ ਦੇ ਵਿੱਚ ਇੱਥੇ ਜਿਹੜਾ ਪੇਸ਼ੈਂਟ ਉਹਦੀ ਡੈਥ ਹੋ ਗਈ, ਤਾਂ ਜਿਹੜੇ ਫੈਮਿਲੀ ਮੈਂਬਰਸ ਆ ਉਹ ਕਹਿ ਰਹੇ ਕਿ ਕੋਈ ਨੈਗਲੀਜੈਂਸ ਹੈਗੀ ਹੈ, ਤੇ we have said ਕਿ ਤੁਸੀਂ ਜੇ ਕੋਈ ਕਾਰਵਾਈ ਕਰਾਉਣਾ ਚਾਹੁੰਦੇ ਹੋ ਤਾਂ ਪਲੀਜ਼ ਮੋਸਟ welcome, ਅਸੀਂ ਕੰਪਲੇਂਟ ਲਿਖਣ ਨੂੰ ਤਿਆਰ ਹਾਂ, ਬਟ ਸਾਰੇ ਇੱਥੇ ਬੈਠੇ ਹਾਂ।
ਸਰ, ਤੁਹਾਡੀ ਜਾਂਚ ਹੁਣ ਤੱਕ ਕੀ ਆਇਆ ਸਾਹਮਣੇ?
ਸਰ, ਪਹਿਲਾਂ ਵੀ ਡਾਕਟਰਾਂ ਦੇ ਇਸ ਤਰ੍ਹਾਂ ਪਹਿਲਾਂ ਵੀ
ਹਾਂਜੀ,
ਕੀ ਜਾਂਚ ਤੱਕ?
ਡਾਕਟਰਾਂ ਦੇ ਬਹੁਤ ਸਾਰੇ ਮਾਮਲੇ ਆਉਂਦੇ ਨੇ।
ਦੇਖੋ, ਇਹ ਹੁੰਦਾ ਕਿ ਉਹਨਾਂ ਨੇ ਆਪਣੀ ਆਬਜ਼ਰਵੇਸ਼ਨਸ ਡਾਕਟਰ ਨੇ ਲਿਖੀ ਹੋਈਆਂ। We are not the technical experts in this. ਬਾਕੀ ਤਾਂ ਜੋ ਮੈਡੀਕਲ ਬੋਰਡ ਦੱਸਦਾ ਉਹਦੇ ਵਿੱਚ, ਅਸੀਂ ਤਾਂ ਜੋ ਸੁਪਰੀਮ ਕੋਰਟ ਦੀ ਗਾਈਡਲਾਈਨਸ ਉਹ ਫੋਲੋ ਕਰਨੀ ਹੈ ਜੈਕਬ ਮੈਥਿਊਜ਼ ਦੇ ਅਕੋਰਡਿੰਗ, ਕਿ ਪਹਿਲਾਂ ਇੱਕ ਬੋਰਡ ਬਹਿੰਦਾ, ਉਹਦੇ 'ਚ ਜੇ ਕੋਈ ਨੈਗਲੀਜੈਂਸ ਪਾਈ ਜਾਂਦੀ ਹੈ, ਅਸੀਂ ਉਹਦੇ ਤੇ ਐਕਸ਼ਨ ਕਰਾਂਗੇ।
ਹੁਣ ਪਰਿਵਾਰ ਵਾਲੇ ਕੀ ਚਾਹੁੰਦੇ ਨੇ ਜੀ?
ਕੀ ਪਰਿਵਾਰ ਵਾਲੇ ਬੈਠੇ ਹਾਂ, ਅਸੀਂ ਤਾਂ ਉਹਨਾਂ ਨੂੰ ਵੀ ਆਰ ਰਿਕੁਐਸਟਿੰਗ ਕਿ ਆਓ ਤੁਸੀਂ, ਜੇ ਤੁਹਾਡੀ ਕਾਰਵਾਈ ਕਰਾਉਣਾ ਚਾਹੁੰਦੇ ਹੋ, we are most welcome here. ਅਸੀਂ ਤਾਂ ਕਹਿ ਹੀ ਨਾ ਕਿ ਆਓ ਤੇ ਅਸੀਂ ਲਿਖੀਏ ਤੁਹਾਡੀ ਕੰਪਲੇਂਟ।
ਉਹ ਆਂਦੇ ਮਦਦ ਮਦਦ ਦੀ ਆਂਦੇ, ਮਦਦ ਵਾਸਤੇ ਕਹਿ ਰਹੇ ਨੇ ਤਿੰਨ ਲੱਖ ਰੁਪਏ।
ਸਰ, ਕਹਿੰਦੇ ਤਿੰਨ ਲੱਖ ਰੁਪਏ ਦੀ ਤਿੰਨ ਲੱਖ ਰੁਪਏ ਦੀ ਮਦਦ ਦਿੰਦੇ ਪਏ ਆ। ਤਿੰਨ ਲੱਖ ਰੁਪਏ ਕਹਿੰਦੇ ਦੇ ਦਿਓ।
ਨਹੀਂ, ਉਹ ਹੁਣ ਦੇਖੋ, that is not our prerogative, ਸਾਡਾ ਜੌਬ ਨਹੀਂ ਹੈ ਜੀ ਕੰਪਨਸੇਸ਼ਨ ਦਿਵਾਉਣਾ। ਸਾਡਾ ਕੰਮ ਹੈ ਕਾਰਵਾਈ ਕਰਨੀ ਲੀਗਲ। ਅਸੀਂ ਇਹਨਾਂ ਨੂੰ ਆਪਸ਼ਨ ਦੇ ਰਹੇ ਹਾਂ ਕਿ ਤੁਸੀਂ ਲੀਗਲ ਕਾਰਵਾਈ ਕਰਾਣੀ, ਆਓ ਤੇ ਅਸੀਂ ਤੁਹਾਡਾ ਲਿਖੀਏ। ਅਸੀਂ ਤਾਂ ਇਹ ਆਪ ਰਿਕੁਐਸਟ ਕਰ ਰਹੇ ਹਾਂ, ਤੁਸੀਂ ਲੀਗਲ ਕਾਰਵਾਈ ਚਾਹੁੰਦੇ ਹੋ।
ਕੀ ਮੰਨੇ ਸਰ ਲੋਕ, ਕੀ ਮੰਨੇ ਹੁਣ, ਕੀ ਕਰਨਗੇ ਉਹ?
ਕੀ ਆਂਦੇ ਨੇ?
ਉਹ ਕਿਉਂਕਿ ਧਰਨਾ ਲੱਗਾ ਪਿਆ ਜੀ।
ਨਹੀਂ, ਹੁਣ it is up to your, ਇਹਨਾਂ ਦੇ ਡਿਸੀਜਨ ਹੈ ਤੇ ਸਾਨੂੰ ਦੱਸਣ, ਅਸੀਂ ਕਾਰਵਾਈ ਕਰਨ ਲਈ ਅਸੀਂ ਤਾਂ ਹੀ ਇੱਧਰ ਆਏ ਹੈਗੇ, ਸਾਨੂੰ ਦੱਸੋ।
ਸਰ, ਹੁਣ ਪੂਰੇ ਦਾ ਪੂਰਾ ਪਿੰਡ ਇੱਥੇ।
ਸਰ, ਪੂਰੇ ਪਰਿਵਾਰ ਵੱਲੋਂ ਅ, ਧਰਨਾ ਲਗਾਇਆ ਗਿਆ ਹਸਪੀਟਲ ਦੇ ਬਾਹਰ।
ਨਹੀਂ ਤੇ ਅਸੀਂ ਤਾਂ ਉਹੀ ਕਹਿ ਰਹੇ ਹਾਂ ਜੀ, ਦੇਖੋ, ਇੱਕਦਮ ਕੋਈ ਵੀ ਰੈਵੋਲਿਊਸ਼ਨਰੀ ਚੇਂਜ ਇੱਕਦਮ ਨਹੀਂ ਹੁੰਦਾ। ਅਸੀਂ ਤਾਂ ਇਹਨਾਂ ਨੂੰ ਰਿਕੁਐਸਟ ਕਰ ਰਹੇ ਹਾਂ, ਆ ਜਾਓ, ਕਾਰਵਾਈ ਅਸੀਂ ਕਰਾਈਏ। ਅਸੀਂ ਇੱਧਰ ਇਸੀ ਲਈ ਆਏ ਹਾਂ ਤਾਂ ਕਿ ਇਹਨਾਂ ਦੀ ਅਸੀਂ ਹੈਲਪ ਕਰ ਸਕੀਏ, ਅਸਿਸਟ ਕਰ ਸਕੀਏ। ਜੇ ਇਹ ਮੈਡੀਕਲ ਇਹਨਾਂ ਨੂੰ ਨੈਗਲੀਜੈਂਸ ਲੱਗਦੀ ਹੈ, ਉਹਦਾ ਕੋਈ ਕੇਸ ਲੱਗਦਾ, ਬਾਈ ਲਾਅ ਅਸੀਂ ਫੋਲੋ ਕਰੀਏ।
ਸਰ, ਕਿੱਥੋਂ ਦਾ ਪਰਿਵਾਰ ਸੀ ਤੇ ਕਿੰਨੀ ਕੁ ਉਮਰ ਸੀ?
ਇਹ ਰੂਰਲ, AMRITSAR ਰੂਰਲ ਦਾ ਹੈ ਜੀ, ਤੇ ਬਾਕੀ ਜਿਹੜਾ ਹੈਗੀ ਉਹ ਸਾਰੀ ਆਪਾਂ ਵੈਰੀਫਾਈ ਕਰਕੇ ਦੱਸ ਦਾਂਗੇ।
ਕਿੰਨੀ ਉਮਰ ਦੱਸੀ ਹੈ ਮੁੰਡੇ ਦੀ ਜੀ?
ਅਹ ਕਿੰਨੀ ਕੀ ਏਜ ਸੀਗੀ ਜੀ?
ਤੇਤੀ ਆਲਮੋਸਟ।
ਨਾਮ ਕੀ ਹੈ ਜੀ ਉਹਨਾਂ ਦਾ?
ਕੁਲਵੰਤ ਸਿੰਘ ਜੀ।
ਸਰ ਪਹਿਲਾਂ ਵੀ ਇਸ ਤਰ੍ਹਾਂ ਦੇ ਬਹੁਤ ਸਾਰੇ ਮਸਲੇ ਆਉਂਦੇ ਨੇ ਹਸਪੀਟਲਾਂ ਦੇ।
ਹਾਂਜੀ, thank you. ਹਾਂਜੀ, ਦੇਖੋ, ਉਹ ਤਾਂ ਮੈਡੀਕਲ ਜਿਹੜਾ ਬੋਰਡ ਹੁੰਦਾ, ਉਹ ਦੱਸਦਾ ਨਾ ਕਿ ਐਗਜ਼ੈਕਟਲੀ ਕੀ ਹੈਗਾ ਜੀ, ਕੋਈ ਕਮੀ ਪੇਸ਼ੀ ਕੋਈ ਪਾਈ ਗਈ ਹੈ। ਜੇ ਕੋਈ ਪੋਸਟਮਾਰਟਮ ਕਰਾ ਕੇ ਉਹਦੇ ਚ ਜੇ ਕੋਈ ਆਂਦੀ ਹੈ, ਵੀ ਆਰ ਡਿਊਟੀ ਬਾਉਂਡ, ਅਸੀਂ ਕਰਨੀ ਹੈ ਜੀ ਉਹਦੇ ਤੇ ਕਾਰਵਾਈ। ਅਸੀਂ ਹੁਣ ਵੀ ਇਸੇ ਲਈ ਆਏ ਹਾਂ, ਜੇ ਇਹਨਾਂ ਦੀ ਕੋਈ ਹੈ, ਅਸੀਂ ਲੀਗਲ ਤੌਰ ਤੇ ਅਸੀਂ ਇਹਨਾਂ ਨੂੰ ਵੀ ਇਹੀ ਕਹਿਣਾ ਕਿ ਆਓ ਤੁਸੀਂ ਥਾਣੇ ਕੰਪਲੇਂਟ ਦਿਓ, ਅਸੀਂ ਕਰੀਏ ਇਹਨੂੰ ਰਿਜ਼ੋਲਵ ਜੀ।
ਠੀਕ।